ਸਤਿ ਸ੍ਰੀ ਅਕਾਲ ਦੋਸਤੋ, ਡਰਾਈਵਰ ਮਹਿਕਮਾ ਜਿੰਦਾਬਾਦ। ਤੇ ਜਿਹੜਾ ਤੁਹਾਨੂੰ ਮੈਂ ਬੰਦਾ ਤੇ ਵੀਡੀਓ ਵਿਖਾਉਣ ਲੱਗਾ, ਇਹ ਸਾਂਪਲਾ ਤੋਂ ਅੱਗੇ ਤੇ ਰੋਹਤਕ ਤੋਂ ਪਿੱਛੇ ਇਹਨਾਂ ਦਾ ਗਾਉਂ ਹੈ। ਤੇ ਘਰੋਂ ਵਿਚਾਰਾ ਕੰਮ ਤੇ ਆਇਆ ਸੀਗਾ ਤੇ ਰਾਤ 2-3 ਵਜੇ ਉੱਤੋਂ ਛੱਤ ਤੋਂ ਡਿੱਗ ਪਿਆ ਤੇ ਬੰਦਾ ਫਟ ਗਿਆ ਯਾਰ ਪੂਰਾ। ਤੇ ਧਿਆਨ ਰੱਖਿਆ ਕਰੋ ਵੀਰੇ, ਮੈਂ ਤੁਹਾਨੂੰ ਦਿਖਾਉਣਾ ਕਿਹੜੀ ਬਿਲਡਿੰਗ ਤੋਂ ਡਿੱਗਾ। ਤੇ ਬੰਦੇ ਉੱਥੇ ਖੜੇ ਹੋਏ ਆ, ਆਹ ਵਿਚਾਰਾ ਥੱਲੇ ਡਿੱਗਾ ਪਿਆ। ਲਾਗੋਂ ਨਹੀਂ ਵਿਖਾਉਂਦਾ ਮੈਂ, ਕਿਉਂਕਿ ਬੰਦੇ ਦੀ ਹਾਲਤ ਹੀ ਇਹੋ ਜਿਹੀ ਆ ਵੀ ਦਿਖਾ ਨਹੀਂ ਸਕਦਾ। ਬਿਲਡਿੰਗ ਵੀ ਆਹ ਬਿਲਡਿੰਗ ਆ ਜਿੱਥੇ ਕਬੂਤਰ ਜਿਹੇ ਬੈਠੇ ਜਾਂਦੇ, ਠੀਕ ਆ। ਤੇ ਬੰਦੇ ਦੀ ਹਾਲਤ ਪੂਰੀ ਖਸਤਾ ਹੋ ਗਈ ਯਾਰ, ਕਾਹਦੀ ਗੱਲ ਯਾਰ, ਠੀਕ ਆ। ਤੇ ਆਪਾਂ ਕਹਿੰਦੇ ਵੀ ਜਦੋਂ ਘਰੋਂ ਨਿਕਲਦੇ ਜੇ ਬਾਈ, ਧਿਆਨ ਰੱਖਿਆ ਕਰੋ। ਤੇ ਪਤਾ ਨਹੀਂ ਘਰੋਂ ਕਿਹੜੀ ਮਜਬੂਰੀ 'ਚ ਬੰਦਾ ਨਿਕਲਿਆ ਸੀਗਾ। 2-3 ਦਿਨ ਹੋਏ ਨੂੰ ਐ, ਆਹ ਤੀਜੀ ਰਾਤ ਸੀਗੀ ਇਹਨੂੰ ਆਏ ਹੋਏ ਨੂੰ। ਤੇ ਪਤਾ ਨਹੀਂ ਯਾਰ ਇਹਨਾਂ ਦੇ ਕਿਵੇਂ ਵੀ ਸੀ ਯਾਰ। ਮੈਂ ਕਹਿੰਦਾ ਵੀ ਘਰੋਂ ਨਿਕਲਣ ਲੱਗਿਆਂ ਜਦੋਂ ਤੁਸੀਂ ਬਾਹਰ ਆਉਂਦੇ ਜੇ ਤੇ ਆਪਦਾ ਕੋਈ ਵੀ ਤੁਸੀਂ ਨਸ਼ਾ ਪੱਤਾ ਕਰਦੇ ਜੇ, ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਕਰਦੇ ਜੇ, ਜਾਂ ਆਪਦਾ ਧਿਆਨ ਰੱਖਿਆ ਕਰੋ। ਸਹੀ ਗੱਲ ਤਾਂ ਇਹ ਬਈ ਆਪਦਾ ਘਰੋਂ ਜਦੋਂ ਤੁਸੀਂ ਆ ਜਾਂਦੇ ਆ ਨਾ, ਆਪਦਾ ਧਿਆਨ ਰੱਖਿਆ ਕਰੋ। 100 ਦੇ ਵਿੱਚੋਂ 90-95% ਆਪਦਾ ਧਿਆਨ ਰੱਖਿਆ ਕਰੋ, ਕਿਉਂਕਿ ਸਾਨੂੰ ਘੰਟੇ ਨਾਲ ਕੋਈ ਫਰਕ ਨਹੀਂ ਪੈਣਾ ਗਾ, ਠੀਕ ਆ। ਤੇ ਵੀਰ ਜੀ, ਬੜੀ ਸੁਬਾਹ ਸੁਬਾਹ ਦੁੱਖ ਦੀ ਗੱਲ ਸੀਗੀ। ਚਲੋ ਪਰਦੇਸੀ ਆਦਮੀ ਸੀਗਾ, ਸਾਂਪਲਾ ਤੋਂ ਪਹਿਲਾਂ, ਰੋਹਤਕ ਤੋਂ ਪਹਿਲਾਂ, ਯਾਨੀ ਸਾਂਪਲਾ ਤੇ ਰੋਹਤਕ ਦੇ ਵਿਚਾਲੇ ਇਹਦਾ ਗਾਉਂ ਹੈ। ਗਾਉਂ ਦਾ ਨਾਮ ਮੈਂ ਭੁੱਲ ਗਿਆ। ਇੱਥੇ ਦੋਸਤ ਕੋਲੇ ਆਇਆ ਸੀ ਵਿਚਾਰਾ ਕੰਮ ਕਰਨ। ਠੀਕ ਆ ਬਾਈ ਜੀ, ਧਿਆਨ ਰੱਖਿਆ ਕਰੋ ਭਰਾ।